ਖੇਤੀਬਾੜੀ ਕਾਨੂੰਨਾਂ ਨੂੰ ਲੈ ਕੇ ਭਾਜਪਾ ਦੇ ਸੀਨੀਅਰ ਆਗੂਆਂ ਦਾ ਕਿਸਾਨਾਂ ਵੱਲੋਂ ਲਗਾਤਾਰ ਜ਼ੋਰਦਾਰ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਤਹਿਤ ਹੀ ਅੱਜ ਜਦੋਂ ਭਾਜਪਾ ਦੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਕਾਫਲਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਨਜ਼ਦੀਕ ਪੈਂਦੇ ਹਰਸਾ ਮਾਨਸਰ ਟੋਲ ਪਲਾਜ਼ੇ ਤੋਂ ਗੁਜ਼ਰਿਆ ਤਾਂ ਟੋਲ ਪਲਾਜ਼ੇ ਤੇ ਮੌਜੂਦ ਕਿਸਾਨਾਂ ਵੱਲੋਂ ਅਸ਼ਵਨੀ ਸ਼ਰਮਾ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਤੇ ਕੇਂਦਰ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਪੰਜਾਬ ਭਾਜਪਾ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਹੁਸ਼ਿਆਰਪੁਰ ਦੇ ਚੋਲਾਂਗ ਟੋਲ ਪਲਾਜ਼ਾ ਤੇ ਜ਼ੋਰਦਾਰ ਵਿਰੋਧ ਹੋਇਆ ਸੀ ਤੇ ਉਸ ਸਮੇਂ ਅਸ਼ਵਨੀ ਸ਼ਰਮਾ ਦੀ ਗੱਡੀ ਦੀ ਭੰਨਤੋੜ ਵੀ ਹੋਈ ਸੀ। HOSHIARPUR NEWS ਦੇ ਨਾਲ ਦਿਲਬਾਗ ਸਿੰਘ ਗੁਰਾਇਆ ਤੇ ਰਵਿੰਦਰ ਸਿੰਘ ਖਾਲਸਾ ਦੀ ਰਿਪੋਰਟ।
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ!
ਅਸ਼ਵਨੀ ਸ਼ਰਮਾ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਜਿਸ ਪ੍ਰਕਾਰ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੀਆਂ 31 ਕਿਸਾਨ ਜਥੇਬੰਦੀਆਂ ਨੇ ਕਿਸਾਨੀ ਮਸਲਿਆਂ ਦੇ ਉੱਪਰ ਤਕੜਿਆਂ ਹੋ ਕੇ ਜਿਹੜੀ ਹੈ ਪਹਿਲ ਕਦਮੀ ਦਿਖਾਈ ਤੇ ਅੱਜ ਪੂਰੇ ਭਾਰਤ ਦੀਆਂ 500 ਕਿਸਾਨ ਜਥੇਬੰਦੀਆਂ ਦਿੱਲੀ ਦੇ ਇਰਦ ਗਿਰਦ ਮੋਰਚਾ ਲਾ ਕੇ ਬੈਠੀਆਂ ਹੋਈਆਂ ਹੈ, ਉੱਥੇ ਹੀ ਅੱਜ ਹਰਸੇ ਮਾਨਸਰ ਟੋਲ ਪਲਾਜ਼ੇ ਦੇ ਉੱਤੇ ਜਿਹੜਾ ਮੁਕੇਰੀਆਂ ਦੀਆਂ 7 ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਕਾਲੀਆਂ ਝੰਡੀਆਂ ਜਿਹੜੀਆਂ ਦਿਖਾ ਕੇ ਉਹਦਾ ਲਗਾਤਾਰ ਜਿਹੜਾ ਵਿਰੋਧ ਹੈ, ਉਹ ਲਗਾਤਾਰ ਜਾਰੀ ਹੈ। ਕੱਲ੍ਹ ਵੀ, ਪਿਛਲੇ ਕੱਲ੍ਹ ਜਦੋਂ ਹਰਸੇ ਮਾਨਸਰ ਟੋਲ ਪਲਾਜ਼ੇ ਦੇ ਉੱਪਰੋਂ ਪਤਾ ਲੱਗਾ ਵੀ ਅਸ਼ਵਨੀ ਸ਼ਰਮਾ ਦਾ ਜਿਹੜਾ ਕਾਫਲਾ ਉੱਥੋਂ ਟੱਪਣ ਲੱਗਾ ਹੈ ਤੇ ਕਿਸਾਨ ਵੱਡੀ ਪੱਧਰ ਦੇ ਉੱਪਰ ਇਕੱਠੇ ਹੋ ਕੇ ਕਾਲੀ ਝੰਡੀਆਂ ਦਿਖਾਉਣ ਦੇ ਲਈ ਤਿਆਰ ਹੋ ਗਏ ਤੇ ਅਸ਼ਵਨੀ ਸ਼ਰਮਾ ਨੇ ਆਪਣਾ ਜਿਹੜਾ ਹੈ ਰੂਟ ਬਦਲ ਦਿੱਤਾ। ਇਹ ਦੱਸਦਾ ਹੈ ਵੀ ਕਿਸ ਪ੍ਰਕਾਰ ਦੇ ਨਾਲ ਜਿਹੜੀ ਅਸਲੀਅਤ ਲੋਕਾਂ ਦੇ ਵਿੱਚ ਰੋਹ ਹੈ, ਰੋਹ ਕਰਕੇ ਕਿਸ ਪ੍ਰਕਾਰ ਦੇ ਨਾਲ ਬੀਜੇਪੀ ਲੀਡਰਸ਼ਿਪ ਹੈ, ਉਹ ਥਾਈਂ ਥਾਈਂ ਭੱਜ ਰਹੀ ਹੈ। ਤੇ ਅੱਜ ਹਰਸੇ ਮਾਨਸਰ ਟੋਲ ਪਲਾਜ਼ੇ ਤੋਂ ਜਦੋਂ ਸਵੇਰੇ ਤੜਕੇ ਅਸ਼ਵਨੀ ਸ਼ਰਮਾ ਉੱਥੋਂ ਗੁਜ਼ਰਿਆ ਤੇ ਮੁਕੇਰੀਆਂ ਦੇ ਕਿਸਾਨਾਂ ਵੱਲੋਂ ਉਹਨੂੰ ਕਾਲੀਆਂ ਝੰਡੀਆਂ ਦੱਸ ਕੇ ਉਹਦਾ ਵਿਰੋਧ ਦੱਸਿਆ ਜਿਹੜਾ ਜ਼ਾਹਰ ਕੀਤਾ ਗਿਆ। ਇਹ ਚੇਤਾਵਨੀ ਹੈ ਅਸ਼ਵਨੀ ਸ਼ਰਮਾ ਨੂੰ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਲਗਾਤਾਰ ਭੜਕਾਹਟ ਵਾਲਾ ਮਾਹੌਲ ਅਸ਼ਵਨੀ ਸ਼ਰਮਾ ਤੇ ਇਹਦੀ ਭਾਜਪਾ ਦੀ ਲੀਡਰਸ਼ਿਪ ਨੇ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਬਣਾ ਕੇ ਰੱਖਿਆ ਹੋਇਆ ਹੈ, ਇਹ ਬੜਾ ਜ਼ਿਆਦਾ ਖਤਰਨਾਕ ਹੈ ਤੇ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਸੁਧਰ ਜੋ, ਆਪਣੇ ਜਿਹੜੇ ਕੰਮ ਹੈ ਉਹਦੇ ਨਾਲ ਹੀ ਵਾਹ ਵਾਸਤਾ ਰੱਖੋ। ਸਾਡਾ ਜਿਹੜਾ ਕਿਸਾਨੀ ਮਸਲਾ ਹੈ, ਕਿਸਾਨੀ ਮਸਲੇ ਦੇ ਲਈ ਲਗਾਤਾਰ ਸਾਡੇ ਜਿਹੜੇ ਭਰਾ ਹੈ, ਅਸੀਂ ਪਿਛਲੇ ਲੰਬੇ ਸਮੇਂ ਤੋਂ, ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਅਸੀਂ ਦਿੱਲੀ ਮੋਰਚਾ ਲਾ ਕੇ ਬੈਠੇ ਹੋਏ ਹਾਂ। ਸਾਡੇ 41 ਕਿਸਾਨ ਸ਼ਹੀਦ ਹੋ ਗਏ ਹੈ ਇਸ ਕਿਸਾਨੀ ਘੋਲ ਦੇ ਚਲਦਿਆਂ, ਪਰ ਤੁਸੀਂ ਲੋਕ ਸਮਝ ਨਹੀਂ ਰਹੇ। ਤੇ ਜਿੱਥੇ ਤੁਹਾਡੀ ਭਾਜਪਾ ਦੀ ਜਿਹੜੀ ਹੈ ਦੇਸ਼ ਦੀ ਲੀਡਰਸ਼ਿਪ ਹੈ, ਉਹ ਦੋ ਕਾਨੂੰਨਾਂ ਨੂੰ ਰੱਦ ਕਰਨ ਦੇ ਉੱਪਰ ਆ ਗਈ ਹੈ ਤੇ ਤੁਸੀਂ ਜਾ ਕੇ ਹਜੇ ਵੀ ਜਿਹੜੇ ਪਿੰਡਾਂ ਦੇ ਵਿੱਚ ਮਾਹੌਲ ਖਰਾਬ ਕਰ ਰਹੇ ਹੋ। ਤੇ ਪਿਛਲੇ ਦਿਨੀ 25 ਤਰੀਕ ਨੂੰ ਜਿਸ ਪ੍ਰਕਾਰ ਦੇ ਨਾਲ ਮੁਕੇਰੀਆਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਭਾਜਪਾ ਦੀ ਲੀਡਰਸ਼ਿਪ ਦਾ ਬਾਈਕਾਟ ਕੀਤਾ, ਇਹ ਲਗਾਤਾਰ ਬਰਕਰਾਰ ਰਹੇਗਾ, ਹੋਰ ਤਿੱਖੇ ਰੂਪ ਦੇ ਵਿੱਚ ਹੋਏਗਾ ਜੇ ਇਹ ਕਾਨੂੰਨਾਂ ਨੂੰ ਰੱਦ ਨਾ ਕੀਤਾ। ਤੇ ਸਾਡੀ ਚੇਤਾਵਨੀ ਵੀ ਹੈ ਭਾਜਪਾ ਦੀ ਲੀਡਰਸ਼ਿਪ ਨੂੰ, ਇਹ ਜਿਹੜੇ ਲਗਾਤਾਰ ਤੁਸੀਂ ਸਾਡੀ ਜਿਹੜੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੇ ਲਈ ਜਿਹੜੇ ਪੰਗੇ ਕਰ ਰਹੇ ਹੋ, ਇਹਨਾਂ ਤੋਂ ਸੁਚੇਤ ਹੋ ਜਾਓ, ਪਿੱਛੇ ਨੂੰ ਮੋੜਾ ਵੱਟ ਲਓ। ਅਸੀਂ ਕਿਸਾਨ ਲੋਕ ਜਿਹੜੇ ਬਾਰਡਰਾਂ ਦੇ ਉੱਪਰ ਬੈਠੇ ਹੋਏ ਆ, ਅਸੀਂ ਘਰੋਂ ਨਿਕਲੇ ਹੀ ਇਸੇ ਕਰਕੇ ਸੀ ਵੀ ਇਹ ਕਾਨੂੰਨਾਂ ਨੂੰ ਰੱਦ ਕਰਕੇ ਵਾਪਸ ਮੁੜਨਾ ਹੈ। ਤੇ ਜਦੋਂ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਬੈਠੇ ਰਵਾਂਗੇ ਉਹਨਾਂ ਬਾਰਡਰਾਂ ਦੇ ਉੱਪਰ ਵੀ, ਇਹਨਾਂ ਟੋਲ ਪਲਾਜ਼ਿਆਂ ਦੇ ਉੱਪਰ ਵੀ, ਤੇ ਜਿੱਥੇ ਵੀ ਭਾਜਪਾ ਦੀ ਜਿਹੜੀ ਮਰਜ਼ੀ ਲੀਡਰਸ਼ਿਪ ਕੋਈ ਵੀ ਇਕੱਠ ਕਰਦੀ ਹੈ, ਕੋਈ ਵੀ ਪ੍ਰੋਗਰਾਮ ਕਰਦੀ ਹੈ, ਕਿਤੇ ਵੀ ਰੈਲੀ ਕਰਦੀ ਹੈ, ਤੇ ਅਸੀਂ ਕਿਸਾਨ ਜਥੇਬੰਦੀਆਂ ਸ਼ਾਂਤੀਪੂਰਵਕ ਢੰਗ ਦੇ ਨਾਲ ਕਾਲੀ ਝੰਡੀਆਂ ਦੇ ਨਾਲ ਜਿਹੜਾ ਉਹ ਵਿਰੋਧ ਲਗਾਤਾਰ ਕਰਦੇ ਰਵਾਂਗੇ ਤੇ ਜਿੱਥੇ ਵੀ ਭਾਜਪਾ ਦੀ ਲੀਡਰਸ਼ਿਪ ਖੜੀ ਹੋਏਗੀ, ਉੱਥੇ ਵੀ ਉਹਦਾ ਵਿਰੋਧ ਕਰਾਂਗੇ। ਇਹ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਹ ਕਾਲੇ ਕਾਨੂੰਨ, ਤਿੰਨੇ ਕਾਲੇ ਕਾਨੂੰਨ ਤੇ ਚੌਥਾ ਬਿਜਲੀ ਸੋਧ ਬਿੱਲ ਤੇ ਪਰਾਲੀ ਨੂੰ ਲੈ ਕੇ ਜਿਹੜਾ ਨਵਾਂ ਜਿਹੜਾ ਇਹਨਾਂ ਨੇ ਕਾਨੂੰਨ ਬਣਾਇਆ, ਉਹ ਸਿਰੇ ਤੋਂ ਰੱਦ ਨਹੀਂ ਹੁੰਦਾ। ਇਹ ਜਿਹੜਾ ਸੰਘਰਸ਼ ਹੋਰ ਤਿੱਖੇ ਰੂਪ ਦੇ ਵਿੱਚ ਚੱਲਿਆ ਰਹੇਗਾ।